ਸਟਾਰਟ। ਮਨੁੱਖੀ ਸਰੀਰ ਦੇ ਕੁਝ ਅੰਗ ਅਜਿਹੇ ਹੁੰਦੇ ਹਨ ਜੋ ਵਿਅਕਤੀ ਦੇ ਜਿਉਂਦੇ ਹੋਏ ਜਾਂ ਮੌਤ ਤੋਂ ਬਾਅਦ ਵੀ ਕਿਸੇ ਹੋਰ ਵਿਅਕਤੀ ਨੂੰ ਜੀਵਨ ਦੇਣ ਲਈ ਵਰਤੇ ਜਾ ਸਕਦੇ ਹਨ ਡੰਡੀ। ਕਈ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਵੀ ਅੰਗਦਾਨ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਦੀਆਂ ਹਨ ਤਾਂ ਜੋ ਮੌਤ ਤੋਂ ਬਾਅਦ ਇਹ ਅੰਗ ਕਿਸੇ ਮਨੁੱਖ ਦੀ ਜ਼ਿੰਦਗੀ ਸੰਵਾਰ ਸਕਣ ਡੰਡੀ। ਇਨ੍ਹਾਂ ਅੰਗਾਂ ਵਿੱਚ ਅੱਖਾਂ, ਦਿਲ, ਗੁਰਦੇ, ਜਿਗਰ ਅਤੇ ਫੇਫੜੇ ਆਦਿ ਮੁੱਖ ਹਨ ਡੰਡੀ। ਅੰਗਦਾਨ ਨੂੰ ਮਹਾਂਦਾਨ ਕਿਹਾ ਜਾਂਦਾ ਹੈ ਡੰਡੀ। ਇਸ ਦੀ ਕੋਈ ਕੀਮਤ ਨਹੀਂ ਲਾਈ ਜਾਂਦੀ ਪਰ ਦੁੱਖ ਦੀ ਗੱਲ ਹੈ ਇਨ੍ਹਾਂ ਮਨੁੱਖੀ ਅੰਗਾਂ ਦਾ ਵੀ ਵਪਾਰ ਹੋਣ ਲੱਗ ਪਿਆ ਹੈ ਡੰਡੀ। ਅਜਿਹਾ ਵਪਾਰ ਨਾ ਸਿਰਫ ਗੰਭੀਰ ਅਪਰਾਧ ਹੈ ਸਗੋਂ ਮਨੁੱਖਤਾ ਲਈ ਸ਼ਰਮਨਾਕ ਕਾਰਾ ਵੀ ਹੈ ਡੰਡੀ। ਕੁਝ ਸਮਾਂ ਪਹਿਲਾਂ ਦਿੱਲੀ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਗੁਰਦਿਆਂ ਦੇ ਨਜਾਇਜ਼ ਕਾਰੋਬਾਰ ਦਾ ਸੱਚ ਸਾਹਮਣੇ ਆਇਆ ਸੀ ਡੰਡੀ। ਇਸ ਕਾਰੇ ਵਿੱਚ ਲੈਬ ਕਰਮਚਾਰੀ ਅਤੇ ਡਾਕਟਰਾਂ ਤੋਂ ਲੈ ਕੇ ਹੋਰ ਵੀ ਕਈ ਲੋਕ ਸ਼ਾਮਲ ਸਨ ਡੰਡੀ। ਮਨੁੱਖੀ ਅੰਗਾਂ ਦੀ ਤਸਕਰੀ ਸਾਡੇ ਮੁਲਕ ਵਿੱਚ ਹੀ ਨਹੀਂ ਬਲਕਿ ਪੂਰੀ ਦੁਨੀਆ ਵਿੱਚ ਚੱਲ ਰਹੀ ਹੈ ਡੰਡੀ। ਇਸ ਕਾਰੇ ਨੂੰ ਠੱਲ੍ਹ ਪਾਉਣ ਵਿੱਚ ਅਸਫਲ ਰਹਿਣਾ ਸਾਡੀਆਂ ਸਰਕਾਰਾਂ ਅਤੇ ਪ੍ਰਸ਼ਾਸਨ ਲਈ ਸ਼ਰਮ ਵਾਲੀ ਗੱਲ ਹੈ ਡੰਡੀ। ਸਾਡੇ ਸਰੀਰ ਦੇ ਅੰਗਾਂ ਵਿੱਚੋਂ ਸਭ ਤੋਂ ਅਹਿਮ ਅੰਗ ਗੁਰਦਾ ਹੈ ਡੰਡੀ। Ready start. ਸਾਡੇ ਦੇਸ਼ ਵਿੱਚ ਬਾਕੀ ਮੁਲਕਾਂ ਦੇ ਮੁਕਾਬਲੇ ਮੋਬਾਇਲ ਫੋਨਾਂ ਦੀ ਜ਼ਿਆਦਾ ਵਰਤੋਂ ਹੋ ਰਹੀ ਹੈ ਡੰਡੀ। ਦੇਸ਼ ਵਿੱਚ ਲਗਭਗ 80 ਕਰੋੜ ਤੋਂ ਵੀ ਵੱਧ ਮੋਬਾਇਲ ਫੋਨ ਵਰਤੇ ਜਾ ਰਹੇ ਹਨ ਡੰਡੀ। ਕੀਮਤਾਂ ਘੱਟ ਹੋਣ ਕਾਰਨ ਇਸ ਦੀ ਵਰਤੋਂ ਅਮੀਰਾਂ ਤੋਂ ਇਲਾਵਾ ਗਰੀਬ ਪਰਿਵਾਰ ਵੀ ਕਰ ਰਿਹਾ ਹੈ ਡੰਡੀ। ਸਕੂਲਾਂ ਵਿੱਚ ਵਿਦਿਆਰਥੀਆਂ ਨੂੰ ਮੋਬਾਇਲ ਸੈੱਟ ਲਿਜਾਣ ਦੀ ਮਨਾਹੀ ਹੈ, ਪਰ ਫਿਰ ਵੀ ਬਹੁਤੇ ਵਿਦਿਆਰਥੀ ਮੋਬਾਇਲ ਰੱਖਦੇ ਹਨ ਡੰਡੀ। ਉਹ ਇਸ ਦੀ ਬਹੁਤੀ ਵਰਤੋਂ ਪੜ੍ਹਾਈ ਕਰਨ ਦੀ ਥਾਂ ਸੁਨੇਹੇ ਭੇਜਣ ਜਾਂ ਇੱਕ ਦੂਜੇ ਨਾਲ ਵਾਰਤਾਲਾਪ ਕਰਨ ਲਈ ਹੀ ਕਰਦੇ ਹਨ ਡੰਡੀ। ਅੱਜ ਮਾਪਿਆਂ ਕੋਲ ਬੱਚਿਆਂ ਲਈ ਸਮਾਂ ਨਹੀਂ ਹੈ। ਉਹ ਬੱਚਿਆਂ ਨੂੰ ਖੁਸ਼ ਕਰਨ ਲਈ ਪੈਸਾ ਤਾਂ ਖੁੱਲ੍ਹ ਕੇ ਖਰਚ ਕਰ ਸਕਦੇ ਹਨ, ਪਰ ਆਪਣੇ ਬੱਚਿਆਂ ਨਾਲ ਬੈਠ ਕੁਝ ਸਮਾਂ ਗੱਲ ਨਹੀਂ ਕਰ ਸਕਦੇ ਡੰਡੀ। ਅੱਜ ਕਾਰ ਵਿੱਚ ਸਫ਼ਰ ਦੌਰਾਨ ਪਤੀ ਗੱਡੀ ਚਲਾਉਂਦਾ ਹੈ, ਨਾਲ ਬੈਠੀ ਪਤਨੀ ਫੋਨ ਉੱਤੇ ਆਪਣੀ ਕਿਸੇ ਸਹੇਲੀ ਨਾਲ ਗੱਲਾਂ ਕਰ ਰਹੀ ਹੁੰਦੀ ਹੈ ਅਤੇ ਪਿੱਛੇ ਬੈਠੇ ਬੱਚੇ ਆਪੋ ਆਪਣੇ ਮੋਬਾਈਲ ਵਿੱਚ ਕੋਈ ਖੇਡ ਰਹੇ ਹੁੰਦੇ ਹਨ ਡੰਡੀ। ਇਹੋ ਹਾਲ ਘਰਾਂ ਵਿੱਚ ਵੀ ਵੇਖਣ ਨੂੰ ਮਿਲਦਾ ਹੈ ਡੰਡੀ। ਪਹਿਲਾਂ ਰੇਲ ਵਿੱਚ ਸਫ਼ਰ ਕਰਨ ਸਮੇਂ ਬਹੁਤੇ ਯਾਤਰੀ ਕੋਈ ਕਿਤਾਬ ਜਾਂ ਮੈਗਜ਼ੀਨ ਖਰੀਦ ਲੈਂਦੇ ਸਨ, ਪਰ ਹੁਣ ਫੋਨ ਨਾਲ ਜੁੜੇ ਮਾਪੇ ਸਫ਼ਰ ਦੌਰਾਨ ਆਪਣੇ ਬੱਚਿਆਂ ਨੂੰ ਕਿਤਾਬਾਂ ਆਦਿ ਪੜ੍ਹਨ ਲਈ ਕਿਸ